ਹੋਵੇ ਜੀ ਸੁਰਗ ਵਿੱਚ ਵਾਸਾ ਤੀਆਂ ਜੀ ਲਵਾਉਣ ਵਾਲਿਓ, ਤੁਹਾਡਾ ਹੋਵੇ ਜੀ ਸੁਰਗ ਵਿੱਚ ਵਾਸਾ ਤੀਆਂ ਜੀ ਲਵਾਉਣ ਵਾਲਿਓ। ਰਵੀ ਗਰੁੱਪ ਨੂੰ ਲੈ ਕੇ ਆਈ ਬੋਲੀ ਤੇ ਬੋਲੀ ਪਾਉਣ ਤੁਹਾਡੀ ਕੁੜੀਆਂ ਦੀ, ਰਲ ਬਣਾ ਕੇ, ਰਲ ਬਣਾ ਕੇ, ਰਲ ਬਣਾ ਕੇ ਜਾਉ।
ਲਿਆ ਵੀ ਤੀਆਂ ਦਾ ਤਿਉਹਾਰ ਜਿਹੜਾ ਵਾ ਉਹ ਹਰ ਸਾਲ ਆਉਂਦਾ, ਸਾਵਣ ਦੇ ਮਹੀਨੇ ਚ ਆਉਂਦਾ। ਥੋੜਾ ਜਿਹਾ ਅਸੀਂ ਇਸ ਕਰਕੇ ਥੋੜਾ ਲੇਟ ਹੋ ਗਏ। ਲੇਟ ਹੋਣ ਦਾ ਇਹ ਨਹੀਂ ਕਾਰਨ ਵੀ ਅਸੀਂ ਲੇਟ, ਥੋੜਾ ਮੌਸਮ ਨੂੰ ਦੇਖ ਰਹੇ ਸੀ ਵੀ ਬਰਸਾਤ ਆ ਜਾਵੇ ਤੇ ਤੀਆਂ ਦਾ ਜਿਹੜਾ ਆਨੰਦ ਮਾਣ ਲਈਏ, ਪਰ ਬਰਸਾਤ ਨੇ ਐਤਕੀ ਸਾਡੀ ਬੱਸ ਕਰਾਤੀ। ਤੇ ਅੱਜ ਅਸੀਂ ਕਿਹਾ ਵੀ ਅਰਦਾਸ ਕਰਦੇ ਹਾਂ ਸਾਰੇ ਇਕੱਠੇ ਹੋ ਕੇ ਜੋ ਤੀਆਂ ਦਾ ਤਿਉਹਾਰ ਵੀ ਲੜਕੀਆਂ ਲਈ, ਬੀਬੀਆਂ ਲਈ, ਸਾਡੇ ਇਲਾਕੇ ਦੀਆਂ ਔਰ ਸਾਡੇ ਜਿਹੜੇ ਬੱਚੇ ਨੇ ਉਹ ਸਾਰੇ ਆਨੰਦ ਮਾਣਨ। ਅੱਜ ਤੀਆਂ ਦਾ ਤਿਉਹਾਰ ਇਸ ਕਰਕੇ ਮਨਾਇਆ ਜਾ ਰਿਹਾ।
ਸੱਭਿਆਚਾਰ ਨੂੰ ਬਚਾਉਣ ਦੀ ਵੀ ਕੋਸ਼ਿਸ਼ ਹੈ ਜੀ।
ਬਿਲਕੁਲ ਜੀ, ਬਿਲਕੁਲ। ਨਵੀਂ ਪੀੜ੍ਹੀ ਲਈ ਸੱਭਿਆਚਾਰ ਜਿਹੜਾ ਬਚਾਉਣ ਦੇ ਲਈ ਔਰ ਜਿਹੜੀ ਬੱਚੀਆਂ ਔਰ ਸਾਡੇ ਜਿਹੜੀਆਂ ਬੀਬੀਆਂ ਨੇ, ਜਿਹੜੇ ਸਾਡੇ ਘਰਾਂ ਦੀਆਂ ਲੜਕੀਆਂ ਜਿਹੜੀਆਂ ਬਾਹਰ ਵੀ ਜਾ ਰਹੇ ਨੇ ਬੱਚੀਆਂ, ਅਸੀਂ ਉਹਨਾਂ ਨੂੰ ਵੀ ਇਹ ਕਲਚਰਲ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਹਾਂ ਵੀ ਸਾਡੇ ਬੱਚੀਆਂ ਜਿਹੜੀਆਂ ਛੋਟੀ ਛੋਟੀਆਂ ਨੇ, ਹੁਣ ਇਹ ਸਕੂਲ ਦੇ ਵਿੱਚ ਤਾਂ ਕਰਾਇਆ ਗਿਆ, ਘੱਟ ਤੋਂ ਘੱਟ ਇਸ ਸਕੂਲ ਦੇ ਬੱਚੇ ਘੱਟ ਤੋਂ ਘੱਟ ਦੇ ਵਿੱਚ ਦੋ ਸੌ ਤੋਂ ਵੱਧ ਲੜਕੀਆਂ ਇੱਥੇ ਬੈਠੀਆਂ ਨੇ ਔਰ ਸਾਨੂੰ ਅਸੀਂ ਇਸ ਕਰਕੇ ਕਰਾਇਆ ਕਿ ਇਸ ਲੜੀਆਂ ਲੜਕੀਆਂ ਨੂੰ ਸਾਡੀਆਂ ਨੂੰ ਪਤਾ ਲੱਗੇ।
ਅਲੋਪ ਵੀ ਹੁੰਦਾ ਜਾ ਰਿਹਾ ਜੀ ਕਿਤੇ ਨਾ ਕਿਤੇ ਤਿਉਹਾਰ ਇਹ।
ਦੇਖੋ, ਅਲੋਪ ਤਾਂ ਹੁੰਦਾ ਜਾ ਰਿਹਾ ਜੀ ਉੱਤੇ, ਇਸੇ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨੂੰ ਵਾਪਸ ਲਿਆਂਦਾ ਜਾਵੇ ਕਿ ਸਾਡਾ ਮਾਹੌਲ ਉਸੇ ਤਰ੍ਹਾਂ ਦਾ ਪਹਿਲੇ ਵਾਲਾ ਬਣਿਆ ਰਵੇ ਜੋ ਪੇਂਡੂ ਮਾਹੌਲ ਸੀ ਸਾਡਾ। ਤੇ ਬਾਕੀ ਅਸੀਂ ਸਾਰੇ ਵਾਰਡ ਦੇ ਜਿਹੜੇ ਆਪਣੀ ਸਾਰੇ ਇਲਾਕੇ ਦੀ ਸੰਗਤ ਆ ਔਰ ਉਹਨਾਂ ਦਾ ਬਹੁਤ ਜ਼ਿਆਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਹਰ ਕੰਮ ਦੇ ਵਿੱਚ ਸਾਨੂੰ ਬਹੁਤ ਸਹਿਯੋਗ ਦਿੰਦੇ ਆ।
ਮੇਰਾ ਨਾਮ ਸਿਕੰਦਰ ਸਿੰਘ ਸਲੇਤ ਹੈ। ਅਸੀਂ ਪਿੰਡ ਸਲੇਤ ਦੇ ਵਾਸੀ ਹਾਂ ਔਰ ਸਾਨੂੰ ਬੜੀ ਖੁਸ਼ੀ ਹੈ, ਸਾਨੂੰ ਮਾਣ ਹੈ ਬੇਦੀ ਪਰਿਵਾਰ ਤੇ, ਜਿਨ੍ਹਾਂ ਨੇ ਬਹੁਤ ਸਾਰੇ ਪ੍ਰੋਗਰਾਮ ਸਾਡੇ ਪਿੰਡ 'ਚ ਪਹਿਲਾਂ ਵੀ ਕਰਵਾਉਂਦੇ ਨੇ। ਅੱਜ ਵੀ ਇਹ ਤੀਆਂ ਦਾ ਤਿਉਹਾਰ ਹੋ ਰਿਹਾ, ਜਿਹਨੂੰ ਅਸੀਂ ਪੰਜਾਬੀ ਸੱਭਿਆਚਾਰ ਮੇਲਾ ਕਹਿੰਦੇ ਆ, ਧੀਆਂ ਭੈਣਾਂ ਦਾ ਪ੍ਰੋਗਰਾਮ ਕਹਿੰਦੇ ਆ। ਸੋ ਅਸੀਂ ਬੇਦੀ ਸਾਹਿਬ ਦਾ ਔਰ ਸਾਡੇ ਇਲਾਕੇ ਦੇ ਐਮਐਲਏ ਸਾਹਿਬ ਅ, ਗੁਰਪ੍ਰੀਤ ਗੋਗੀ ਜੀ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਸਾਡੇ ਪਿੰਡ ਲਈ, ਸਾਡੇ ਇਲਾਕੇ ਦੀ ਜਿਹੜੀ ਨੁਹਾਰ ਹੈ ਇਹਨੂੰ ਬਦਲਣ ਦੀ ਕੋਸ਼ਿਸ਼ ਕਰਨਗੇ। ਜਿਸ ਤਰ੍ਹਾਂ ਅੱਜ ਮੇਲਾ ਲੱਗ ਰਿਹਾ, ਅਗਲੇ ਸਾਲ ਅਸੀਂ ਇਸ ਤੋਂ ਵੀ ਵਧੀਆ ਮੇਲਾ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਦੱਸਿਆ ਵੀ ਇਹ ਮੇਰਾ ਆਪਦਾ ਪਿੰਡ ਆ, ਟੱਬਰ ਆ ਸਾਰਾ ਸੁਨੇਤ ਪਿੰਡ ਦਾ ਮੈਂ ਹੈਗਾ ਮਾਮਾ, ਤੇ ਇਸ ਕਰਕੇ ਮੇਰੇ ਭਾਣਜੇ, ਮੇਰੀਆਂ ਭਾਣਜੀਆਂ, ਮੇਰੇ ਵੀਰ, ਮੇਰੀਆਂ ਭਾਬੀਆਂ, ਮੇਰੀਆਂ ਭੈਣਾਂ, ਮਾਤਾਵਾਂ, ਮੇਰੇ ਬਜ਼ੁਰਗ, ਅੱਜ ਮੈਂ ਇਸ ਤੀਜ ਦੇ ਤਿਉਹਾਰ ਦੇ ਉੱਤੇ, ਜੋ ਕਿ ਸਾਡਾ ਪੰਜਾਬ ਦਾ ਇੱਕ ਉਹ ਅਮੀਰ ਤਿਉਹਾਰ ਆ, ਅਮੀਰ ਵਿਰਸੇ ਦਾ, ਸਾਡਾ ਪੁਰਾਣਾ, ਸਾਡਾ ਪਿੱਤਰਾਂ ਦਾ, ਪੁਰਾਣੇ ਬਜ਼ੁਰਗਾਂ ਦਾ ਚੱਲਦੀ ਆਈ ਪਰੰਪਰਾ ਨੂੰ ਅੱਗੇ ਵਧਾਉਂਦੇ ਹੋਏ ਸਾਡੇ ਵੱਡੇ ਭਰਾ ਬੇਦੀ ਸਾਹਿਬ ਤੇ ਉਹਨਾਂ ਦੇ ਫਰਜ਼ੰਦ ਅ, ਗੁਰਪ੍ਰੀਤ ਬੇਦੀ ਤੇ ਉਹਨਾਂ ਦੀ ਫੈਮਿਲੀ ਤੇ ਮੇਰਾ ਸਾਰਾ ਪਿੰਡ ਸਮੇਤ ਅੱਜ ਮੇਰਾ ਟੱਬਰ, ਜੋ ਕਿ ਅਸੀਂ ਅੱਜ ਇੱਕ ਮੰਚ ਤੇ ਆਪਸੀ ਭਾਈਚਾਰੇ ਨੂੰ ਅੱਗੇ ਲਿਜਾਂਦੇ ਹੋਏ, ਆਪਸੀ ਭਾਈਚਾਰੇ ਦੀ ਸਾਂਝ ਪਾਉਂਦੇ ਹੋਏ, ਬਿਨਾਂ ਕਿਸੇ ਅ, ਭੇਦਭਾਵ ਤੋਂ ਅਸੀਂ ਇੱਕ ਮੰਚ ਤੇ ਆਪਣੀਆਂ ਧੀਆਂ ਜਿੰਨੀਆਂ।
ਇਹਨਾਂ ਦਾ ਚਲੋ ਰੱਖੋ ਥੋੜਾ ਲੋਗੋ। ਹੋਰ ਵਧੀਆ ਤਰੀਕੇ ਨਾਲ ਆਪਣੇ ਵਿਰਸੇ ਨੂੰ ਸੰਭਾਲ ਕੇ ਰੱਖਣ ਲਈ ਅੱਜ ਜੋ ਇਹ ਇਹ ਪਿਰਤ ਅਸੀਂ ਪਾਈ ਹੈਗੀ ਆ ਔਰ ਸਾਡੇ ਬਜ਼ੁਰਗਾਂ ਨੇ ਉਹਨੂੰ ਅੱਗੇ ਲਿਜਾਂਦੇ ਹੋਏ ਅੱਜ ਜੋ ਇਹ ਸਾਡਾ ਪ੍ਰੋਗਰਾਮ ਹੈਗਾ, ਬਹੁਤ ਹੀ ਲਾਜਵਾਬ ਆ। ਮੇਰਾ ਖਿਆਲ ਐਡਾ ਵੱਡਾ ਫੰਕਸ਼ਨ ਕਿਸੇ ਹੋਰ ਹਲਕੇ 'ਚ ਨਹੀਂ ਹੋਇਆ ਹੋਣਾ, ਨਾ ਕਿਸੇ ਹੋਰ ਕਿਤੇ ਹੋਣ ਦੀ ਮੈਨੂੰ ਉਮੀਦ ਆ, ਕਿਉਂਕਿ ਇਹ ਇਹ ਸਾਰਾ ਟੱਬਰ ਬੇਟੀ ਦਾ ਇਹ ਪਰਿਵਾਰ ਆ ਮੇਰਾ ਤੇ ਅਸੀਂ ਪਰਿਵਾਰ 'ਚ ਅੱਜ ਆਪਣੇ ਇਹ ਤੀਜ ਦਾ ਤਿਉਹਾਰ ਸਾਰੇ ਇਕੱਠੇ ਹੋ ਕੇ ਮਨਾ ਰਹੇ।
ਜੀ, ਕਿੰਨਾ ਉਤਸ਼ਾਹ ਦੇਖਿਆ ਜਾ ਰਿਹਾ ਇਸ ਟਾਈਮ?
ਤੁਸੀਂ ਦੇਖੋ, ਕੈਮਰਾ ਘੁਮਾਓ, ਸਾਡੀਆਂ ਸੁਹਾਗਣਾਂ ਭੈਣਾਂ ਦੇਖੋ, ਤੁਹਾਡੇ ਵੀਰ ਦੇਖੋ, ਤੁਹਾਡੀਆਂ ਧੀਆਂ ਦੇਖੋ ਕਿਵੇਂ ਅੱਜ ਖੁਸ਼ ਨੇ, ਹਰਸ਼ੋਲਾਸ ਨੇ ਔਰ ਕਿਸ ਤਰੀਕੇ ਨਾਲ ਇਸ ਤਿਉਹਾਰ ਨੂੰ ਮਨਾ ਰਹੇ ਨੇ ਬੱਚੇ।
ਅਸੀਂ ਤੀਜ ਦਾ ਮੇ- ਮੇਲਾ ਜਿਹੜਾ ਵਾ ਹਰ ਸਾਲ ਮਨਾਉਂਦੇ ਆ। ਇਸ ਵਾਰ ਅਸੀਂ ਸੁਨੇਤ ਪਿੰਡ ਵਿੱਚ ਹੀ ਮਨਾਇਆ ਹੈ। ਸੁਨੇਤ ਪਿੰਡ ਦੇ ਵਿੱਚ ਮਨਾਉਣ ਦੇ ਨਾਲ ਸਾਨੂੰ ਲੋਕਾਂ ਦਾ ਬਹੁਤ ਅੱਛਾ ਸਹਿਯੋਗ ਮਿਲਿਆ, ਕਿਉਂਕਿ ਪਿੰਡ ਵਿੱਚ ਤੀਆਂ ਮਨਾਉਣ ਦਾ ਇੱਕ ਆਪਣਾ ਹੀ ਵਧੀਆ, ਬਹੁਤ ਵਧੀਆ, ਮਤਲਬ ਮਜ਼ਾ ਆਉਣ ਵਾਲਾ ਦਿਲ ਹੁੰਦਾ ਵਾ। ਸਾਰੇ ਲੋਕ ਬਹੁਤ ਹੀ ਆਨੰਦ ਮਾਣਦੇ ਨੇ ਔਰ ਸਭ ਆਪਣਾ ਆਪਣਾ ਖੂਬ ਜ਼ਿਆਦਾ ਇੰਜੋਏ ਕਰ ਰਹੇ ਆ। ਅਸੀਂ ਸੋਚਦੇ ਹਾਂ ਵੀ ਇਸ ਤਰ੍ਹਾਂ ਦਾ ਪ੍ਰੋਗਰਾਮ ਅਸੀਂ ਹਰ ਸਾਲ ਕਰੀਏ ਤੇ ਬੱਚਿਆਂ ਨੂੰ ਇਸ ਵਿਰਸੇ ਦੇ ਨਾਲ ਜੋੜੀਏ, ਕਿਉਂਕਿ ਵਿਰਸਾ ਸੰਭਾਲਣਾ ਸਾਡੇ ਲਈ ਬਹੁਤ ਹੀ ਜ਼ਰੂਰੀ ਹੋ ਚੁੱਕਿਆ ਹੈ। ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਨੂੰ ਇਸ ਤਰ੍ਹਾਂ ਦੀ ਸ਼ਕਤੀ ਬਖਸ਼ੇ, ਬਲ ਬਖਸ਼ੇ ਕਿ ਅਸੀਂ ਇਹ ਪ੍ਰੋਗਰਾਮ ਹਰ ਸਾਲ ਕਰਵਾਉਂਦੇ ਰਹੀਏ।
ਇਹ ਬਹੁਤ ਵਧੀਆ ਪ੍ਰੋਗਰਾਮ ਹੈ, ਸਾਡਾ ਕਲਚਰਲ ਪ੍ਰੋਗਰਾਮ ਹੈ ਔਰ ਇਸ 'ਚ ਸਭ ਨੂੰ ਆਉਣਾ ਚਾਹੀਦਾ, ਇਨਵਾਈਟ ਕੀਤਾ ਜਾਵੇ ਜਾਂ ਨਾ ਕੀਤਾ ਜਾਵੇ, ਕਿਉਂਕਿ ਇਹ ਸਾਡੇ ਵਿਰਸੇ ਨੂੰ ਅੱਗੇ ਲੈ ਕੇ ਆਉਂਦਾ, ਜਿੱਥੇ ਸਾਨੂੰ ਹਰ ਚੀਜ਼ ਦਾ ਪਤਾ ਲੱਗਦਾ, ਸਾਡੀ ਪੰਜਾਬੀ ਚੀਜ਼ਾਂ ਦਾ, ਬੋਲੀਆਂ ਦਾ, ਸਾਡੇ ਚਰਖਾ, ਪਿੱਪਲ ਪੱਤੀਆਂ, ਸਭ ਕੁਝ ਪਤਾ ਲੱਗਦਾ ਹੈ ਨਾ। ਸਾਡੀਆਂ ਮੁਟਿਆਰਾਂ ਦੀ, ਸਾਡੀ ਡਰੈਸ ਅੱਗੇ ਆਉਂਦੀ ਹੈ, ਜਿਹੜੀ ਕਿਤੇ ਗੁੰਮ ਗਈ ਸੀ ਵੈਸਟਰਨ 'ਚ, ਉਹ ਸਭ ਅੱਗੇ ਆਉਂਦੀ ਹੈ। ਇਸ ਲਈ ਇਸ ਮੌਕੇ 'ਤੇ ਕਿ ਸਭ ਨੂੰ ਆਉਣਾ ਚਾਹੀਦਾ, ਜੇ ਕੋਈ ਮਨਾ ਰਿਹਾ, ਸਾਨੂੰ ਮੌਕਾ ਮਿਲ ਰਿਹਾ। ਅਸੀਂ ਬਹੁਤ ਸੈਲੀਬ੍ਰੇਟ ਕੀਤਾ, ਅਸੀਂ ਗਿੱਧਾ ਪਾਇਆ, ਬੋਲੀਆਂ ਪਾਈਆਂ, ਸਭ 'ਚ ਪਾਰਟੀਸਪੇਟ ਕੀਤਾ। ਇੱਕ ਬੋਲੀ ਪਾਉਣਾ ਚਾਹਾਂਗੀ ਮੈਂ। ਧੀਏ ਨੀ ਪੰਜਾਬ ਦੀਏ, ਰੀਸਾਂ ਨਹੀਂ ਓ ਤੇਰੀਆਂ, ਤੇਰੇ ਉੱਤੇ ਰੱਬ ਦੀਆਂ ਰਹਿਮਤਾਂ ਬਥੇਰੀਆਂ। ਕਦੀ ਪਾਉਂਦੀ ਗਿੱਧੇ ਨੀ ਤੂੰ, ਕਦੇ ਸ਼ੌਂਕ ਪੁਗਾਉਂਦੀ ਏ, ਕਦੀ ਪਾਵੇਂ ਗਿੱਧੇ ਨੀ ਤੂੰ ਸ਼ੌਂਕ ਪੁਗਾਉਂਦੀ ਏ, ਰੱਬ ਬਾਪ ਦੀ ਪੱਗ ਨੂੰ ਕਦੇ ਦਾਗ ਨਾ ਲਗਾਉਂਦੀ ਏ, ਬਾਪ ਦੇ ਪੱਗ ਨੂੰ ਕਦੇ ਦਾਗ ਨਾ ਲਗਾਉਂਦੀ ਏ। ਇਹ ਸਾਡਾ ਪੰਜਾਬੀ ਵਿਰਸਾ, ਸਾਡੀ ਡਰੈਸ ਬਹੁਤ ਸੋਹਣੀ ਡਰੈਸ ਹੈ, ਜਿਹੜੀ ਸਾਡੇ ਕਲਚਰ ਨੂੰ ਵੀ ਅੱਗੇ ਲੈ ਕੇ ਆਉਂਦੀ ਹੈ, ਸਾਨੂੰ ਵੀ ਪੂਰਾ ਵਧੀਆ ਇੱਕ ਲੁੱਕ ਦਿੰਦੀ ਹੈ।
ਅੱਜ ਵੀ ਜਿਵੇਂ ਹੁਣ ਗਿੱਧਾ ਹੋਣ ਡਿਆ ਸੀ ਤੇ ਉਹਨਾਂ ਦੇ ਇੱਕ ਹੀ ਕੰਪੀਟੀਸ਼ਨ ਕੀਤਾ ਵਾ ਕਿ ਇੱਕ ਪਾਸੇ ਪੁਰਾਣੀਆਂ ਜਿਹੜੀਆਂ ਜਨਾਨੀਆਂ ਨੇ, ਬਜ਼ੁਰਗ ਹੋ ਗਈਆਂ ਨੇ, ਉਹ ਵਾਲੀ ਉਮਰ ਦੇ, ਤੇ ਇੱਕ ਅੱਜ ਕੱਲ੍ਹ ਦੀ ਜਿਹੜੀ ਜਨਤਾ, ਅੱਜ ਕੱਲ੍ਹ ਦੀ ਪੀੜ੍ਹੀ ਹੈ, ਵੇਖਦੇ ਆ ਮੁਕਾਬਲਾ ਹੁੰਦਾ ਤੇ ਕੌਣ ਜਿੱਤਦਾ। ਦੇਖੋ, ਇੱਕ ਆਹੀ ਇੱਕ ਇਹੋ ਜਿਹਾ ਪਲੇਟਫਾਰਮ ਹੁੰਦਾ ਵਾ ਜਿੱਥੇ ਅਸੀਂ ਇਹੋ ਜਿਹਾ ਕੰਪੀਟੀਸ਼ਨ ਪਿਆਰ ਨਾਲ ਕਰਦੇ ਤੇ ਪਿਆਰ ਨਾਲ ਜਿੱਤਦੇ ਤੇ ਪਿਆਰ ਨਾਲ ਹਾਰਦੇ ਆ, ਹਨਾ। ਇੱਕ ਆਹੀ ਇੱਕ ਤੀਜ ਦਾ ਤਿਉਹਾਰ ਇੱਕ ਇਹੋ ਜਿਹਾ ਜਿੱਥੇ ਕਿ ਨਣਾਨਾਂ ਭਰਜਾਈਆਂ, ਸੱਸ ਨੂੰਹ, ਹਨਾ, ਸਾਰੇ ਰਿਸ਼ਤੇ ਆਪਾਂ ਗਿਲੇ ਸ਼ਿਕਵੇ ਸਾਰਿਆਂ ਦੇ ਛੱਡ ਕੇ ਇੱਕ ਸਾਈਡ ਤੇ ਕਰਕੇ ਤੇ ਅਸੀਂ ਇਕੱਠੇ ਹੋ ਕੇ ਮਨਾਉਂਦੇ ਹਾਂ ਤੇ ਇੰਜੋਏ ਕਰਦੇ ਹਾਂ। ਤੇ ਉਮੀਦ ਕਰਦੇ ਹਾਂ ਸਾਡੇ ਪੰਜਾਬ ਦਾ ਕਲਚਰ, ਸਾਡਾ ਇਹ ਵਿਰਸਾ ਇਹ ਕੰਟੀਨਿਊ ਰਵੇ, ਅਸੀਂ ਸਾਰੇ ਰਲ ਮਿਲ ਕੇ ਇਹਨੂੰ ਇੱਦਾਂ ਹੀ ਪ੍ਰਮੋਟ ਕਰੀਏ ਤੇ ਇਹਨੂੰ ਅੱਗੇ ਵਧਾਈਏ?
ਸਾਨੂੰ ਬੜੀ ਖੁਸ਼ੀ ਹੈ ਕਿ ਬੇਦੀ ਭਾਜੀ ਨੇ ਸਾਨੂੰ ਇੱਥੇ ਇਨਵਾਈਟ ਕੀਤਾ, ਸਾਨੂੰ ਇਹ ਮੌਕਾ ਦਿੱਤਾ ਸਾਰਿਆਂ ਦੇ ਵਿੱਚ ਗਿੱਧਾ ਪਾਉਣ ਦਾ।
ਦੇਖੋ, ਅੱਜ ਸਾਰਿਆਂ ਨੂੰ ਪਤਾ ਹੈ ਸਾਡੇ ਪਿੰਡ ਸਨੇਤ, ਜੋ ਕਿ ਸਾਡਾ ਪਿੰਡ ਬਹੁਤ ਸੋਹਣਾ ਪਿੰਡ ਤੇ ਅੱਜ ਹੋਰ ਸੋਹਣਾ ਲੱਗ ਰਿਹਾ ਪਿੰਡ, ਕਿਉਂਕਿ ਸੋਹਣਾ ਤਾਂ ਲੱਗਦਾ ਕਿਉਂਕਿ ਸਾਡੀਆਂ ਧੀਆਂ, ਭੈਣਾਂ, ਮਾਤਾਵਾਂ, ਸਾਡੀਆਂ ਭੂਆ, ਚਾਚੀਆਂ ਸਾਰੀਆਂ ਅੱਜ ਇੱਥੇ ਸਜ ਸਵਰ ਕੇ ਆਏ ਨੇ, ਕਿਉਂਕਿ ਖੁਸ਼ੀ ਦਾ ਦਿਨ ਆ ਬਹੁਤ ਜ਼ਿਆਦਾ। ਤੁਸੀਂ ਦੇਖਿਆ ਹੀ ਹੈ ਕਿੰਨਾ ਇਕੱਠ ਹੋਇਆ ਹੋਇਆ ਤੇ ਬਾਕੀ ਖਾਣ ਪੀਣ ਦਾ ਪੂਰਾ ਪ੍ਰਬੰਧ ਚੱਲ ਰਿਹਾ। ਇਹਦੇ ਨਾਲ ਨਾਲ ਅਸੀਂ ਹੋਰ ਵੀ ਇਹ ਇਲਾਕੇ ਦੇ ਵਿੱਚ ਸਾਰੀਆਂ ਸੇਵਾਵਾਂ ਦਿੰਦੇ ਆ, ਕਿਉਂਕਿ ਪਿਛਲੇ ਪੱਚੀ ਸਾਲ ਤੋਂ ਸਾਡਾ ਪਰਿਵਾਰ ਸੇਵਾ ਕਰ ਰਿਹਾ। ਅਸੀਂ ਪਹਿਲਾਂ ਵੀ ਬਤੌਰ ਕੌਂਸਲਰ ਹੋ ਕੇ ਇੱਥੇ ਸੇਵਾ ਕੀਤੀ ਹੋਈ ਹੈ। ਇਸ ਕਰਕੇ ਸਾਡੇ ਵਾਸਤੇ ਕੋਈ ਇਹ ਪਹਿਲੀ ਵਾਰ ਨਹੀਂ ਤੀਆਂ ਦਾ ਮੇਲਾ, ਅੱਗੇ ਵੀ ਕਰਾਉਂਦੇ ਰਹਿੰਦੇ ਆ ਤੇ ਸਾਡੀ ਸੇਵਾ ਨਿਰੰਤਰ ਜਾਰੀ ਰਹਿੰਦੀ ਆ।